ਬਾਈ ਅੱਠ ਦੰਦ ਦੇ ਵਿੱਚ ਮਾਣੂਕੇ ਚੈਂਪੀਅਨ ਬਣਨ ਵਾਲਾ ਬੱਕਰਾ ਬਕਿਆਊ ਆ। ਜੇ ਕਿਸੇ ਭਰਾ ਨੇ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੁਹਾਨੂੰ ਰੇਟ ਦੱਸਦੇ ਆ ਵੀ ਕੀ ਮੰਗਦਾ ਬਾਈ। ਬਾਕੀ ਦਾ ਰਿਜ਼ਲਟ ਬਹੁਤ ਚੰਗਾ ਬਾਈ। ਬਾਈ ਲਵੇ ਬੱਚੇ ਨੇ ਤੇ ਮਾਲ ਦੇ ਵਿੱਚ ਉਹ ਤੁਹਾਨੂੰ ਦਿਖਾ ਦਿੰਨੇ ਆ ਵੀ ਕਹੇ ਜਿਹੇ ਆਉਂਦੇ ਆ। ਤੇ ਬਾਕੀ ਤੁਸੀਂ ਪਹਿਲਾਂ ਬੱਕਰਾ ਦੇਖ ਲਓ ਤੇ ਤੁਹਾਨੂੰ ਰੇਟ ਦੱਸਦੇ ਆ ਵੀ ਕੀ ਆ। ਬਾਈ ਮੁੱਲ ਕਿੰਨਾ ਬੱਕਰੇ ਦਾ?
ਮੁੱਲ ਵੀਰੇ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਜਮਾ ਜਾਇਜ਼ ਆ ਬਾਈ।
ਹਾਂ ਜੀ, ਜਾਇਜ਼ ਹੀ ਆ ਬਾਈ। ਪਿੰਡ ਬਾਬਰਪੁਰਾ ਵੀਰੇ,
ਬਾਬਰਪੁਰ, ਜ਼ਿਲ੍ਹਾ ਲੁਧਿਆਣਾ ਹੈ।
ਜ਼ਿਲ੍ਹਾ ਲੁਧਿਆਣਾ ਵੀਰੇ।
ਤੇ ਬਾਕੀ ਰਿਜ਼ਲਟ ਆਪਾਂ ਦਿਖਾ ਦਿੰਨੇ ਆ ਵੀ ਕਿਹਾ ਜਾਂਦਾ। ਤੇ ਬਾਈ ਸਾਢੇ ਤਿੰਨ ਲੱਖ ਰੁਪਈਆ ਮੰਗਦਾ ਬਾਈ।
ਹਾਂ ਵੀਰੇ,
ਬਾਈ ਹਾਈਟ ਹੂਟ ਕਿੰਨੀ ਆ ਬੱਕਰੇ ਦੀ?
ਹੈਡ ਹੈ ਪੰਤਾਲੀ ਕੁ ਇੰਚ ਆ ਵੀਰੇ,
ਪੰਤਾਲੀ ਇੰਚ ਹਾਈਟ ਆ। ਤੇ ਲੰਬਾਈ ਤਾਂ ਨਹੀਂ ਮਿਣੀ?
ਲੰਬਾਈ ਮਿਣੀ ਨਹੀਂ ਵੀਰੇ।
ਲੰਬਾਈ ਮਿਣੀ ਨਹੀਂ ਬਾਈ। ਤੇ ਬਾਕੀ ਗੱਲਬਾਤ ਫੋਨ ਤੇ ਕਰ ਲਿਓ, ਮੈਂ ਨੰਬਰ ਦੇ ਦੂੰ ਸਕਰੀਨ ਤੇ, ਤੁਹਾਨੂੰ ਬੱਕਰਾ ਦਿਖਾ ਦਿੰਨੇ ਆ। ਤੇ ਬਾਈ ਕਿੰਨੇ ਬੱਕਰਿਆਂ ਚੋਂ ਚੈਂਪੀਅਨ ਬਣਿਆ ਹੋਇਆ ਇਹ?
ਲਗਭਗ ਵੀਰੇ ਹੈਗੇ ਦੀ ਚਾਲੀ ਚਾਲੀ ਕੁ ਬੱਕਰੇ।
ਚਾਲੀ ਕ ਬੱਕਰੇ ਸੀ ਹੈਂ।
ਹਾਂ
ਤੇ ਮਾਣੂਕੇ ਬਾਈ ਚੈਂਪੀਅਨ ਬਣਿਆ ਸੀ ਇਹ। ਤੇ ਬੱਕਰਾ ਦੇਖ ਲਓ, ਬਾਕੀ ਬਣਦਾ ਬਣਦਾ ਪੂਰਾ ਤੇ ਜ਼ੋਰ ਵੀ ਪੂਰਾ ਬੱਕਰੇ 'ਚ, ਸਾਂਭਦਾ ਨਹੀਂ ਬਾਈ ਤੋਂ। ਤੇ ਬਾਈ ਜਿਹੜਾ ਬੱਕਰਾ ਮੈਂ ਸੁਣਿਆ ਵੀ ਇੱਕ ਚੈਂਪੀਅਨ ਬਣਿਆ ਸੀ ਪਹਿਲਾਂ ਮੇਲਿਆਂ ਦਾ, ਉਹਨੂੰ ਹਰਾ ਕੇ ਵੀ ਇਹ ਜਿੱਤਿਆ ਸੀ ਹਨਾ? ਉਹ ਦੂਜੇ ਨੰਬਰ ਤੇ ਰਹਿ ਗਿਆ ਸੀ,
ਹਾਂ ਵੀਰੇ, ਹਾਂ ਉਹ ਦੂਜੇ ਨੰਬਰ ਤੇ ਸੀ ਵੀਰੇ, ਉਹਨਾਂ ਨੇ ਫਸਟ ਵਿਨ ਕੀਤਾ ਸੀ।
ਇਹ ਫਸਟ ਵਿਨ ਕਰਤਾ ਸੀ ਹਨਾ।
ਹਾਂ ਜੀ,
ਤੇ ਬਾਕੀ ਬਾਈ ਡਿਟੇਲ ਤੁਹਾਨੂੰ ਮਿਲ ਜੂ ਸਾਰੀ ਬੱਕਰੇ ਬਾਰੇ, ਤੇ ਇਹਦੇ ਵਿੱਚ ਤੁਹਾਨੂੰ ਰਿਜ਼ਲਟ ਵੀ ਦਿਖਾਤਾ ਵੀ ਕਿਹਾ ਜਾਂਦਾ ਇਹਦਾ, ਪੱਠਾਂ ਦੇਖ ਲਓ। ਤੇ ਬਾਕੀ ਗੱਲਬਾਤ ਬਾਈ ਨਾਲ ਕਰ ਲਿਓ। ਬਾਈ ਨੰਬਰ ਬੋਲੀ।
ਬਾਹਠ ਤਿੰਨ ਛਿਆਨਵੇਂ ਵੀਰੇ, ਸੱਠ ਇੱਕ ਸੌ ਬਿਆਸੀ।
ਹੂੰ ਇੱਕ ਵਾਰੀ ਹੋਰ ਬੋਲ।
ਬਾਹਠ ਤਿੰਨ ਛਿਆਨਵੇਂ ਸੱਠ ਇੱਕ ਸੌ ਬਿਆਸੀ।
ਹੂੰ ਠੀਕ ਆ ਬਾਈ। ਲਓ ਬਾਈ ਬੱਕਰਾ ਲਿਜਾ ਸਕਦੇ ਹੋ ਬਾਈ ਤੋਂ ਇਹ।